ਕਿਸੇ ਦੀ ਨਿੰਦਿਆ ਕਰ ਲਈ, ਕਿਸੇ ਦੀ ਚੁਗਲੀ ਕਰ ਲਈ। ਲੇਕਿਨ ਅੱਜ ਹੁਕਮਨਾਮਾ ਕੀ ਆਇਆ ਸੀ, ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕੀ ਕਿਹਾ? ਆਪਾਂ ਕਹਿੰਦੇ ਗਿਆ ਤਾਂ ਗਏ ਤਾਂ ਸਹੀ, ਹੁਕਮਨਾਮਾ ਵੀ ਸੁਣਿਆ, ਪਰ ਚੇਤਾ ਜਿਹਾ ਨਹੀਂ ਰਿਹਾ, ਇਹ ਨਹੀਂ ਚੇਤਾ ਰਿਹਾ। ਪਰ ਜਿਹੜੇ ਲੰਗਰ ਦੇ ਵਿੱਚ ਅੱਜ ਬਾਬਿਆਂ ਨੇ ਦਹੀਂ ਬਣਾਇਆ ਨਾ, ਕਮਾਲ, ਮੇਰਾ ਜੀ ਕਰਦਾ ਸੀ ਮੈਂ ਹੋਰ ਗਲਾਸ ਪੀ ਲਾਂ, ਉਹ ਚੇਤਾ ਹੈ, ਲੇਕਿਨ ਇਹ ਚੇਤਾ ਨਹੀਂ। ਤਨ ਦੀ ਖੁਰਾਕ ਦਾ ਚੇਤਾ, ਪਰ ਮਨ ਦੀ ਖੁਰਾਕ ਦਾ ਚੇਤਾ ਨਹੀਂ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਤੇ ਤੁਸੀਂ ਕਿਰਪਾ ਕਰਦੇ ਹੋ ਨਾ, ਉਹ ਇਸ ਗੱਲ ਵਿੱਚ ਅਭੇਦ ਹੁੰਦੇ ਨੇ। ਹਾਂਜੀ।
ਜਿਸ ਕੀ ਵਥ ਸੋਈ ਪ੍ਰਭ ਜਾਣੈ।
ਇਹ ਭਾਈ ਜਿਹਦੀਆਂ ਦਾਤਾਂ ਨੇ ਉਹ ਜਾਣਦਾ ਹੈ।
ਜਿਸਨੋ ਦੇ ਸੋ ਪਾਏ।
ਜਿਹਨੂੰ ਦੇਂਦਾ ਉਹ ਪ੍ਰਾਪਤ ਕਰਦੇ, ਪਰ ਅੱਗੇ ਨਿਰਣਾ ਕਰਨਗੇ।
ਬਸਤ ਅਨੂਪ ਅਤ ਅਗਮ ਅਗੋਚਰ।
ਜਿਹੜੀ ਉਹ ਵਸਤੂ ਹੈ ਉਹਦੀ ਉਪਮਾ ਨਹੀਂ ਕਹੀ ਜਾ ਸਕਦੀ, ਉਪਮਾ ਉਪਮਾ ਕਹੀ ਨਾ ਕਹੀ ਜਾਤ।